ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ ਓਏ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਅਸੀਂ ਦੋ ਹਜ਼ਾਰ ਚਾਰ, ਪੰਜ, ਛੇ ਵਾਲੇ ਯੂਨੀਵਰਸਿਟੀਆਂ 'ਚ ਪੜ੍ਹਦੇ ਸੀ। ਅੱਜ ਮੇਰੀ ਚਾਲੀ ਸਾਲ ਉਮਰ ਹੈ। ਆ ਚਿੱਟੇ ਕਾਲੇ ਸੁਣੇ ਨਹੀਂ ਸੀ, ਚਿੱਟੇ ਕਾਲੇ ਕਦੇ ਸੁਣੇ ਨਹੀਂ ਸੀ। ਉਦੋਂ ਇੱਕ ਸਮੈਕ ਬੋਲਦੇ ਹੁੰਦੇ ਸੀ, ਕਹਿੰਦੇ ਵੀ ਇਹ ਬਹੁਤ ਵੱਡਾ ਨਸ਼ਾ ਹੈ। ਹੈਂ, ਇਹ ਨਹੀਂ ਮੁੱਕਣੇ। ਆ ਡਿਪਾਰਟਮੈਂਟ ਕੋਲੇ ਖੜਾ, ਮੈਂ ਮੈਂ ਇਹਨਾਂ ਦੇ ਮੂੰਹ ਤੇ ਕਹਿਣਾ ਇਹ ਗੱਲ, ਇਹਨਾਂ ਨੂੰ ਵੀ ਪਤਾ ਹੈ ਵੀ ਨਾਸ ਨਹੀਂ ਹੁੰਦਾ। ਇਹ ਕਿਹਦੇ ਕਿਹਦੇ ਸਿਰ ਤੇ ਖੜਨ ਜਾ ਕੇ ਵੀ ਨਾਸ ਨਹੀਂ ਹੋਣਾ ਬਾਬਾ। ਤੇਰੇ ਸਾਹਮਣੇ ਇੱਕ ਕੱਪ ਦਾ ਦੁੱਧ ਆ, ਇੱਕ ਜ਼ਹਿਰ ਦਾ, ਦੋਨੇ ਪਏ ਐ। ਤੈਨੂੰ ਪਤਾ ਹੋਵੇ ਜੇ ਤੂੰ ਗੁਰੂ ਨਾਨਕ ਦਾ ਪੁੱਤ ਆ, ਤੂੰ ਕੱਪ ਕਿਹੜਾ ਚੱਕਣਾ। ਦੁਨੀਆ ਜਹਾਨ ਦਾ ਕੋਈ ਐਸਾ ਕੰਟਰੀ ਨਹੀਂ। ਬਾਹਰਲੇ ਮੁਲਕਾਂ ਜਾਂਦੇ, ਅਮਰੀਕਾ ਆ, ਚਿੱਟੇ ਚੁੱਟੇ ਬਾਹਲੇ ਸਾਲਾਂ ਦੇ ਉੱਥੇ, ਉੱਥੇ ਵੀ ਐਂ ਚੱਲਦਾ ਹੈ। ਕੀ ਗੱਲ ਆ, ਉਹਨਾਂ ਦੀ ਪੁਲਿਸ 'ਚ ਕਮੀ ਹੈ ਕੋਈ? ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੈ। ਆਏ ਨਾ ਕਿਉਂ ਵੀ ਇਹ ਕੋਲੇ ਖੜੇ ਹੋ ਤਾਂ ਮੈਂ ਤਾਂ ਗੱਲ ਕਰਦਾ। ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੈ। ਜੇ ਤੂੰ ਕਾਇਮ ਹੋਏਗਾ, ਇਹ ਕਾਇਮ ਹੋਣਗੇ, ਫਿਰ ਕਿਵੇਂ ਘੁੱਗੀ ਖੰਘ ਜੂ। ਅਸੀਂ ਇਕੱਲਾ ਬਸ ਯੂਟਿਊਬਾਂ ਤੇ ਹੋ ਗਏ, ਫੇਸਬੁੱਕਾਂ ਤੇ ਵੀ ਖਾ ਗਿਆ ਓਏ, ਖਾ ਗਿਆ, ਫਲਾਨਾ ਖਾ ਗਿਆ। ਤੇਰੀਆਂ ਜ਼ਿੰਮੇਵਾਰੀਆਂ। ਜੇ ਅੱਜ ਪੰਜਾਬ 'ਚ ਬੱਤੀਆਂ ਤੇ ਜੇ ਇੱਕ ਪੁਲਿਸ ਵਾਲਾ ਭਰਾ ਜਾਂ ਕੋਈ ਸਿਕਿਉਰਿਟੀ ਉਹ ਟ੍ਰੈਫਿਕ ਵਾਲਾ ਭਰਾ ਖੜਾਉਣਾ ਪੈਂਦਾ ਤਾਂ ਜਾਣ ਆਪਣੇ ਆਪ ਨੂੰ। ਅੱਜ ਜੇ ਗੁਰੂ ਨਾਨਕ ਦੇ ਪੁੱਤ ਨੂੰ ਵੀ ਡੰਡਾ ਲੈ ਕੇ ਐ ਖੜਨਾ ਪੈਂਦਾ ਨਾ ਵੀ ਲਾਲ ਬੱਤੀ ਆ ਨਾ ਟੱਪੀ, ਤਾਂ ਖੜੇ ਅੱਜ ਵੀ ਜੇ ਅਸੀਂ ਟੱਪਦੇ ਆ। ਨਹੀਂ ਤਾਂ ਬੜੀ ਕਾਮਨ ਜੀ ਗੱਲ ਆ, ਬਾਹਰਲੇ ਮੁਲਕਾਂ 'ਚ ਜਾਂਦੇ ਆ, ਇਵਨ ਚੰਡੀਗੜ੍ਹ ਜਾਂਦੇ ਆ, ਤਾਂ ਲਾਲ ਬੱਤੀ ਟੱਪ ਨਹੀਂ ਸਕਦੇ ਕਿਉਂਕਿ ਪਤਾ ਹੈ ਜੁਰਮਾਨਾ ਹੋਊ। ਤਾਂ ਛੋਟੀਆਂ ਛੋਟੀਆਂ ਗੱਲਾਂ ਹੈ। ਆਪਣੇ ਵਿਆਹਾਂ ਨੂੰ ਛੋਟਾ ਕਰ ਲੈ, ਖੁਸ਼ੀਆਂ ਨੂੰ ਛੋਟਾ ਕਰ ਲੈ ਬਣਾਉਣ ਦਾ ਤਰੀਕਾ। ਜਿਹੜੀਆਂ ਤਿੰਨ ਤਿੰਨ ਮੰਜ਼ਲੀਆਂ ਲੋਨ ਚੱਕ ਚੱਕ ਕੇ ਠੋਕੀ ਜਾਂਦਾ, ਨਾ ਪਾ, ਕਿਸੇ ਨੇ ਨਹੀਂ। ਇਹ ਆ ਜਿਹੜੀਆਂ ਇੱਥੋਂ ਪਾਟੀਆਂ ਪੈਂਟਾਂ ਦਸ ਦਸ ਹਜ਼ਾਰ ਪਾਉਣ ਚਸਕਾ ਪੈ ਗਿਆ, ਨਾ ਪਾ ਜਾਏ, ਨਹੀਂ ਨਹੀਂ ਲੱਤਾਂ ਭਾਰ ਚੱਲਦੀਆਂ। ਆਈਫੋਨ ਸੋਲਾਂ ਪ੍ਰੋ ਆ ਗਿਆ, ਜੇ ਪਹੁੰਚ ਨਹੀਂ ਆ ਨਾ ਲਈ ਹੈ। ਆਪਦਾ ਘਰ ਵੇਖ ਬਾਬਾ।